ਔਰ ਆਪ ਨੇ ਅਗਾਂਹ ਚੱਲ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਬੜੇ ਨਿਰਾਲੇ ਢੰਗ ਨਾਲ। ਵਿਸਾਖੀ ਵਾਲੇ ਦਿਨ ਮਿਆਨ ਚੋਂ ਨੰਗੀ ਤਲਵਾਰ ਕੱਢ ਕੇ ਪੂਰੇ ਇਕੱਠ ਨੂੰ ਸੰਬੋਧਨ ਕਰਦਿਆਂ ਕਹਿਣ ਲੱਗੇ, ਮੈਨੂੰ ਪੰਜ ਸੀਸ ਚਾਹੀਦੇ ਨੇ। ਵਿਚਾਰ ਤੋਂ ਸਿੱਖ ਦਾ ਜਨਮ ਹੋਇਆ ਹੈ, ਤਲਵਾਰ ਤੋਂ ਸਿੰਘ ਦਾ ਜਨਮ ਹੋਇਆ ਹੈ। ਸਿੱਖ ਭਗਤੀ ਹੈ, ਸਿੰਘ ਸ਼ਕਤੀ ਹੈ। ਸਿੱਖ ਸੰਤ ਹੈ, ਸਿੰਘ ਸਿਪਾਹੀ ਹੈ। ਸਿਪਾਹੀ ਕੇਵਲ ਸਿਪਾਹੀ ਹੁੰਦੇ ਨੇ, ਸੰਤ ਕੇਵਲ ਸੰਤ ਹੁੰਦੇ ਨੇ। ਲੇਕਿਨ ਸੰਗਮ ਕੀਤਾ, ਸੰਤ ਬੁਜ਼ਦਿਲ ਨਾ ਹੋਵੇ, ਉਹਨੂੰ ਸਿੰਘ ਬਣਾਇਆ ਹੈ, ਸਿਪਾਹੀ ਬਣਾਇਆ ਹੈ, ਤੇ ਸਿਪਾਹੀ ਜ਼ਾਲਮ ਨਾ ਹੋ ਜਾਏ, ਉਸ ਨੂੰ ਸੰਤ ਬਣਾਇਆ ਹੈ। ਨੌ ਪਾਤਸ਼ਾਹੀਆਂ ਦੀ ਪਹਿਲੀ ਕੋਸ਼ਿਸ਼ ਸੰਤ ਬਣਾਇਆ ਹੈ ਤੇ ਇੱਕ ਦੀ ਕੋਸ਼ਿਸ਼ ਉਸੇ ਨੂੰ ਸਿਪਾਹੀ ਬਣਾਇਆ ਹੈ ਤਾਂ ਕਿ ਆਪਣੇ ਸੰਤਪਣੇ ਦੀ ਰੱਖਿਆ ਕਰ ਸਕੇ। ਇੱਕ ਗਾਥਾ ਹੈ, ਵਿਸ਼ਵਾਮਿੱਤਰ ਜੀ ਜਦ ਯੱਗ ਕਰਦੇ ਸਨ, ਰਾਖਸ਼ ਲੋਕ ਉਸ ਦੇ ਚ ਗਊ ਦਾ ਮਾਸ ਸੁੱਟ ਦਿੰਦੇ ਸਨ, ਤੋ ਦਸ਼ਰਥ ਦੇ ਦਰਬਾਰ ਦੇ ਵਿੱਚ ਫਰਿਆਦ ਕੀਤੀ ਰਿਸ਼ੀ ਨੇ, ਰਾਮ ਤੇ ਲਕਸ਼ਮਣ ਪਹਿਰੇ ਦੇ ਰੂਪ ਦੇ ਵਿੱਚ ਮੈਨੂੰ ਚਾਹੀਦੇ ਨੇ ਤਾਂ ਕਿ ਮੈਂ ਆਪਣਾ ਯੱਗ ਸੰਪੂਰਨ ਕਰ ਸਕਾਂ। ਐਸਾ ਹੀ ਹੋਇਆ, ਦਸ਼ਰਥ ਨੇ ਰਾਮ ਤੇ ਲਕਸ਼ਮਣ ਤੇ ਕੁਝ ਸੈਨਾ ਭੇਜੀ। ਕਲਗੀਧਰ ਸਮੂਹ ਭਾਰਤ ਵਾਸੀਆਂ ਨੂੰ ਸੰਬੋਧਨ ਕਰਦੇ ਹੋਇਆਂ ਕਹਿਣ ਲੱਗੇ, ਆਪਣਾ ਯੱਗ ਖੁਦ ਕਰੋ ਔਰ ਉਹਦੀ ਰੱਖਿਆ ਵੀ ਖੁਦ ਕਰੋ। ਕਿਤਨੇ ਚਿਰ ਤੱਕ ਦੂਸਰਿਆਂ ਦੇ ਅੱਗੋਂ ਹੱਥ ਫੈਲਾਓਗੇ? ਖੁਦ ਰਕਸ਼ਕ ਬਣੋ ਆਪਣੀ ਅਸਮਤ ਦੇ, ਆਪਣੀ ਇੱਜ਼ਤ ਦੇ, ਆਪਣੀ ਕੌਮ ਦੇ, ਆਪਣੇ ਧਰਮ ਦੇ, ਆਪਣੀ ਈਮਾਨ ਦੇ ਔਰ ਆਪਣੇ ਦੇਸ਼ ਦੇ। ਆਪਣੇ ਰਖਵਾਲੇ ਖੁਦ ਬਣੋ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਤ ਨੂੰ ਸਿਪਾਹੀ ਬਣਾਇਆ ਔਰ ਸਿੱਖ ਨੂੰ ਸਿੰਘ ਬਣਾਇਆ। ਇਹ ਐਸੀ ਉੱਮਤ ਹੈ ਜੋ ਸਾਰੇ ਜਗਤ ਦੇ ਵਿੱਚ ਦੋ ਨਾਮਾਂ ਨਾਲ ਜਾਣੀ ਜਾਂਦੀ ਹੈ, ਸਿੱਖ ਕਰਕੇ, ਸਿੰਘ ਕਰਕੇ।